ਲੈ ਵੀਰੋ, ਬੜੇ ਇਹ ਗੱਲ ਕਹੀ ਜਾਂਦੇ ਆ ਵੀ ਸੁਖਬੀਰ ਬਾਦਲ ਦੇ ਜਿਹੜੀ ਸਜ਼ਾ ਮਿਲੀ ਆ, ਅਖੇ ਉਸ ਤੇ ਲੋਕ ਟਿੱਪਣੀਆਂ ਕਿਉਂ ਕਰਦੇ ਆ, ਕਿਹੜੀ ਗੱਲੋਂ ਟਿੱਪਣੀਆਂ ਕਰਦੇ ਆ? ਲੈ ਜਿਹੜੀਆਂ ਹੁਣ ਮੈਂ ਗੱਲਾਂ ਕਰਨ ਲੱਗਿਆ, ਕਰਨੀਆਂ ਮੈਂ ਪੰਜ ਸੱਤ ਗੱਲਾਂ ਹੀ ਆ। ਉਹਨਾਂ ਪੰਜ ਸੱਤਾਂ ਗੱਲਾਂ ਦੇ ਵਿੱਚ ਤੁਸੀਂ ਦੱਸ ਦਿਓ ਜੇ ਵੀ ਜੇ ਗੱਲ ਸਹੀ ਆ ਜਾਂ ਗੱਲ ਗਲਤ ਆ, ਵੀ ਇੰਨੀ ਸਜ਼ਾ ਇਹ ਬਣਦੀ ਸੀ ਜਾਂ ਨਹੀਂ ਬਣਦੀ। ਤੇ ਮੈਂ ਹੁਣੇ ਇੱਕ ਚੈਨਲ ਤੋਂ ਵੀਡੀਓ ਵੇਖ ਕੇ ਹਟਿਆ ਤੇ ਉਹ ਚੈਨਲ ਕਹਿ ਰਿਹਾ ਸੀ ਕਿ ਇਹ ਰੌਲਾ 2007 ਤੋਂ ਲੈ ਕੇ 2016 ਤੱਕ ਦਾ। ਪਹਿਲਾ ਰੌਲਾ ਰਾਮ ਰਹੀਮ ਨੂੰ ਲੈ ਕੇ ਆ, ਉਹਨਾਂ ਨੂੰ ਢਿੱਲ ਦੇਣ ਤੇ ਆ। ਦੂਜਾ ਰੌਲਾ ਜਿਹੜੀ ਬਹਿਬਲ ਕਲਾਂ ਗੋਲੀ ਚੱਲੀ ਸੀ, ਉਹਨੂੰ ਲੈ ਕੇ ਆ। ਤੀਜਾ ਜਿਹੜੀ ਇਹ ਰੌਲਾ ਉਹ ਇਸ ਕਰਕੇ ਆ ਕਿ ਜੀ ਜਿਹੜੀ ਇਹਨਾਂ ਨੇ ਸੁਮੇਧ ਸੈਣੀ ਨੂੰ DGP ਲਾਇਆ ਸੀ ਪੰਜਾਬ ਦਾ, ਤੇ ਸੁਮੇਧ ਸੈਣੀ ਹੈ ਕੀ ਚੀਜ਼ ਸੀ? ਆਪਾਂ ਤਾਂ ਲੋਕਾਂ ਤੋਂ ਸੁਣਦੇ ਆ ਵੀ ਕਹਿੰਦੇ ਆ ਕਿ ਜਿਹੜਾ ਸੁਮੇਧ ਸੈਣੀ ਸੀ, ਜਿਹਨੂੰ ਪੰਜਾਬ ਦੇ ਡਿਪਟੀ CM ਨੇ ਪੰਜਾਬ ਦਾ DGP ਲਾਇਆ ਸੀ, ਵੀ ਇਹ ਉਹ ਆ ਜਿਹਨੇ ਪੰਜਾਬ ਦੇ ਸਿੱਖਾਂ ਦੇ ਨੌਜਵਾਨਾਂ ਦਾ ਬਹੁਤ ਘਾਣ ਕੀਤਾ ਸੀ। ਤੇ ਸੁਣਦੇ ਆ, ਰੱਬ ਜਾਣੇ ਝੂਠ ਆ ਜਾਂ ਸੱਚ ਆ, ਇਹ ਦੱਸਦੇ ਲੋਕ ਹੀ ਆ ਕਿ ਇਹ ਇੱਕ ਤਗੜਾ ਕਹਿੰਦੇ ਇੱਕ ਮਤਲਬ ਇਹ ਬੜੀ ਔਖੇ ਤਰੀਕੇ ਨਾਲ ਸਿੱਖਾਂ ਨੂੰ ਮਾਰਦਾ ਸੀ, ਬੜੇ ਹੀ ਔਖੇ ਤਰੀਕੇ ਨਾਲ। ਉਹ ਮੈਨੂੰ ਦੱਸਣ ਲੱਗਿਆਂ ਵੀ ਸ਼ਰਮ ਆਉਂਦੀ ਆ। ਹੁਣ ਪਹਿਲੀ ਗੱਲ ਤਾਂ ਇਹ ਕਹੀਏ ਕਿ ਜਿਹੜੇ ਲੋਕ ਕਹਿੰਦੇ ਆ ਕਿ ਯਾਰ ਤੁਸੀਂ ਸੁਖਬੀਰ ਬਾਦਲ ਦੀ ਸਜ਼ਾ ਤੇ ਉਂਗਲੀ ਨਾ ਚੱਕੋ, ਉਹਨੂੰ ਤਾਂ ਬਾਹਰ ਬਿਠਾਇਆ, ਤੇ ਤੁਸੀਂ ਇੱਕ ਸੁਖਬੀਰ ਬਾਦਲ ਦੀ ਵੀਡੀਓ ਆ ਵੀ ਵੇਖੀ ਹੋਣੀ ਆ, ਜਿਹੜੀ ਐਂ ਕਰਦਾ ਤੇ ਬਾਅਦ ਚ ਉਸੇ ਲੱਤ ਐਂ ਹੋ ਜਾਂਦਾ। ਹੁਣ ਲੋਕ ਮਜ਼ਾਕ ਬਣਾ ਰਹੇ ਆ, ਆਪਾਂ ਤਾਂ ਦੱਸ ਰਹੇ ਆ ਵੀ ਚੱਲ ਕੀ ਰਿਹਾ ਮਸਲਾ। ਹੁਣ ਤੁਸੀਂ ਇੱਕ ਗੱਲ ਦੱਸੋ, ਜਿਹੜੇ ਆਪਣੇ ਰਾਜੇ ਸੀ, ਜਿਹੜੇ ਆਪਣੇ ਨਹੀਂ, ਮਾਫੀ ਚਾਹੁੰਦਾ, ਸਾਡੇ ਕਾਹਦੇ ਹੋਏ ਉਹ, ਜਿਹੜੇ ਰਾਜੇ ਹਮੇਸ਼ਾ ਸਿੱਖੀ ਦਾ ਘਾਣ ਕਰਨਾ ਚਾਹੁੰਦੇ ਸੀ ਗੁਰੂ ਸਾਹਿਬਾਨਾਂ ਦੇ ਵੇਲੇ, ਜਿਵੇਂ ਵਜ਼ੀਰ ਖਾਨ ਵਰਗੇ ਹੋਏ, ਜਿਹੜੇ ਹੋਰ ਰਾਜੇ ਹੋਏ, ਜਿਨ੍ਹਾਂ ਨੇ ਸਿੱਖਾਂ ਦੇ ਬੱਚਿਆਂ ਨੂੰ ਕੁਚਲਣਾ ਚਾਹਿਆ, ਜਿਨ੍ਹਾਂ ਨੇ ਸਿੱਖੀ ਨੂੰ ਕੁਚਲਣਾ ਚਾਹਿਆ, ਇਹ ਹੁਣ ਇੱਥੇ ਬਰੋਬਰ ਰੱਖੋ ਜੇ ਗੱਲਾਂ। ਫਿਰ ਦੂਜੇ ਪਾਸੇ ਇਹ ਲੈ ਲਓ ਕਿ ਉਹਨਾਂ ਦਾ ਸਮਾਂ ਸੀ ਤਲਵਾਰਾਂ ਵਾਲਾ, ਉਹਨਾਂ ਕੋਲ ਪਾਵਰਾਂ ਸੀ, ਉਹਨਾਂ ਨੇ ਜਿਸ ਤਰੀਕੇ ਨਾਲ ਸਿੱਖੀ ਨੂੰ ਢਾਹ ਲਾ ਸਕੇ ਉਸੇ ਤਰ੍ਹਾਂ ਲਾਏ। ਪਰ ਜੇ ਅੱਜ ਦੂਜੇ ਪਾਸੇ ਵੇਖੀਏ, ਜਿਵੇਂ ਸਿੱਖੀ ਨੂੰ ਢਾਹ ਉਹਨਾਂ ਨੇ ਲਾਈ ਤੇ ਸਿੱਖੀ ਨੂੰ ਢਾਹ ਇਹਨਾਂ ਨੇ ਵੀ ਕੋਈ ਲਾਉਣ ਤੋਂ ਕਸਰ ਨਹੀਂ ਛੱਡੀ। ਉਸ ਹਿਸਾਬ ਨਾਲ ਵੇਖੀਏ ਤਾਂ ਬਾਈ ਜੀ ਸਜ਼ਾ ਬਹੁਤ ਘੱਟ ਆ। ਜੇ ਗੱਲ ਕਰੀਏ ਗੋਲੀ ਕਾਂਡ ਦੀ, ਜਿਹੜੀ ਗੋਲੀ ਦੇ ਨਾਲ ਜਿਨ੍ਹਾਂ ਦੀ ਮਤਲਬ ਸ਼ਹੀਦ ਕਹਿ ਲਓ ਜਾਂ ਜਿਹੜੇ ਦੁਨੀਆ ਛੱਡ ਕੇ ਜਾਂਦੇ ਰਹੇ, ਕੀ ਇਹ ਸਜ਼ਾ ਠੀਕ ਆ ਜਿਹਦੇ ਹੁਕਮ ਤੇ, ਕਿਉਂਕਿ ਮੌਕੇ ਦਾ ਗ੍ਰਹਿ ਮੰਤਰੀ ਕੌਣ ਸੀ, ਡਿਪਟੀ ਸੀਐਮ ਕੌਣ ਸੀ? ਸੁਖਬੀਰ ਬਾਦਲ, ਜਿਹਦੇ ਹੁਕਮਾਂ ਤੇ ਗੋਲੀ ਚੱਲੀ ਹੋਵੇ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਗੋਲੀ ਚਲਾਉਣਾ ਤਾਂ ਦੂਰ ਦੀ ਗੱਲ ਆ, ਲਾਠੀ ਚਾਰਜ ਹੁਕਮਾਂ ਤੋਂ ਬਿਨਾਂ ਬਹੁਤ ਔਖਾ ਹੋ ਜਾਂਦਾ ਲਾਠੀ ਚਾਰਜ ਕਰਨਾ, ਤੇ ਚੱਲੀਆਂ ਗੋਲੀਆਂ ਸੀਗੀਆਂ। ਕੀ ਇਹ ਜਿਹੜੀ ਸਜ਼ਾ ਇਹਨਾਂ ਵਾਸਤੇ ਜ਼ਿਆਦਾ ਜਾਂ ਇਹ ਘੱਟ ਆ, ਤੁਸੀਂ ਦੱਸੋ। ਜਾਂ ਤੁਸੀਂ ਇਹ ਲਓ ਕਿ ਜਿਨ੍ਹਾਂ ਦਾ ਸੁਮੇਧ ਸੈਣੀ ਨੇ ਘਾਣ ਕੀਤਾ ਤੇ ਉਹਨਾਂ ਵਰਗਿਆਂ ਨੂੰ ਇੱਕ ਨੰਬਰ ਤੇ ਲਿਆ ਕੇ ਬਿਠਾਉਣਾ, ਕੀ ਤੁਸੀਂ ਇੱਕ ਗੱਲ ਦਾ ਜਵਾਬ ਦੱਸੋ ਵੀ ਇਹ ਸਜ਼ਾ ਘੱਟ ਆ ਕਿ ਜ਼ਿਆਦੇ ਆ? ਮੈਂ ਅਕਾਲ ਤਖਤ ਸਾਹਿਬ ਤੇ ਕੋਈ ਵੀ ਉਂਗਲ ਨਹੀਂ ਚੱਕ ਰਿਹਾ, ਨਾ ਮੇਰੀ ਔਕਾਤ ਆ ਤੇ ਨਾ ਹੀ ਮੇਰੀ 100 ਪੀੜ੍ਹੀਆਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਔਕਾਤ ਹੋਊਗੀ। ਪਰ ਗੱਲ ਬਈ ਜਿਹੜੇ ਲੋਕ ਗੱਲਾਂ ਕਰ ਰਹੇ, ਉਹਨਾਂ ਗੱਲਾਂ ਦਾ ਜਵਾਬ ਦੇ ਰਿਹਾ ਮੈਂ। ਜਿਵੇਂ ਉਹਨਾਂ ਜਿਨ੍ਹਾਂ ਨੇ ਸਿੱਖੀ ਨੂੰ ਢਾਹ ਲਾਉਣ ਦੀ ਗੱਲ ਕੀਤੀ, ਜਿਨ੍ਹਾਂ ਨੇ ਸਿੱਖੀ ਨੂੰ ਖਤਮ ਕਰਨ ਦੀ ਗੱਲ ਕੀਤੀ, ਜਿਹੜੇ ਰਾਜੇ ਮਹਾਰਾਜਿਆਂ ਨੇ, ਉਹਨਾਂ ਸਮਿਆਂ ਦੇ ਵਿੱਚ ਜੇਕਰ ਚਿੱਟੇ ਵਰਗੀ ਬਿਮਾਰੀ ਹੁੰਦੀ ਤਾਂ ਇਹ ਬਿਮਾਰੀ ਲਾ ਕੇ, ਤੁਸੀਂ ਯਾਦ ਰੱਖੋ ਕਿ ਇਹ ਬਿਮਾਰੀ ਲਾ ਕੇ ਸਾਡੇ ਬੱਚਿਆਂ ਦਾ ਘਾਣ ਕਰ ਦੇਣਾ ਸੀ। ਤੁਸੀਂ ਆਪ ਦੱਸੋ, ਸਕੂਲਾਂ 'ਚ ਟੀਚਰ ਪੂਰੇ ਨਾ ਹੋਏ, ਇੱਥੇ ਵੀ ਬੱਚਿਆਂ ਦਾ ਘਾਣ ਹੋ ਰਿਹਾ ਸਾਡਿਆਂ ਦਾ। ਇੱਥੇ ਰੁਜ਼ਗਾਰ ਹੈ ਨਹੀਂ, ਸਾਡੇ ਬੱਚੇ ਸੱਤ ਸਮੁੰਦਰ ਪਾਰ ਜਾ ਰਹੇ, ਇਹ ਵੀ ਘਾਣ ਹੋ ਰਿਹਾ। ਤੇ ਬਾਈ ਜੀ, ਜੇ ਗੱਲ ਇਹ ਕਰੀਏ ਤੇ ਜੇ ਇਹ ਸਜ਼ਾ, ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਆਉਣ ਵਾਲੇ ਮੰਤਰੀਆਂ ਨੇ, ਕਈਆਂ ਨੇ ਗਲਤੀ ਕਰ ਲੈਣੀ ਆ ਕਿ ਸਜ਼ਾ ਤੇ ਇਹੀ ਮਿਲਦੀ ਆ। ਕਈਆਂ ਦੇ ਕਤਲ ਹੋ ਗਏ, ਇਹ ਕਤਲ ਹੀ ਹੋਏ ਆ, ਚਿੱਟੇ ਨਾਲ ਕਤਲ ਹੋਏ ਆ, ਜਿਹੜੇ ਗੋਲੀ ਕਾਂਡ ਦੇ ਵਿੱਚ ਗੋਲੀਆਂ ਚੱਲੀਆਂ। ਤੁਸੀਂ ਆਪ ਗੱਲ ਦਾ ਦੱਸੋ। ਬਾਈ ਜੀ, ਮੈਂ ਕੋਈ ਅਕਾਲ ਤਖਤ ਸਾਹਿਬ ਤੇ ਗੱਲ ਨਹੀਂ ਕਰ ਰਿਹਾ, ਮੈਂ ਗੱਲ ਉਹਨਾਂ ਲੋਕਾਂ ਦਾ ਜਵਾਬ ਦੇ ਰਿਹਾ ਕਿ ਜੇਕਰ ਇਹਨਾਂ ਨੂੰ ਸਜ਼ਾ ਲਾਉਣੀ ਸੀ, ਇਹ ਸਜ਼ਾ ਨਾਲ ਇਹਨਾਂ ਨੂੰ ਫਰਕ ਪੈਣ ਜੋਗਰਾ ਨਹੀਂਗਾ। ਜੇਕਰ ਇਹਨਾਂ ਨੂੰ ਸਜ਼ਾ ਲਾਉਣੀ ਆ, ਜੇਕਰ ਗੁਰੂ ਘਰ ਦੇ ਵਿੱਚ ਭਾਂਡਿਆਂ ਦੀ ਗੱਲ ਕਰੀਏ ਤਾਂ ਗੁਰੂ ਘਰ ਦੇ ਭਾਂਡੇ ਆ ਜਿਹੜੇ, ਯਾਦ ਰੱਖੋ, ਕੋਈ ਭਾਗਾਂ ਵਾਲਾ ਬੰਦਾ ਹੀ ਮਾਂਜਦਾ। ਜੇਕਰ ਜੋੜਿਆਂ ਦੀ ਸੇਵਾ ਦੀ ਗੱਲ ਕਰੀਏ ਤਾਂ ਜੋੜਿਆਂ ਦੀ ਸੇਵਾ ਕੋਈ ਭਾਗਾਂ ਵਾਲਾ ਕਰਦਾ। ਜੇਕਰ ਗੱਲ ਬਾਥਰੂਮ ਲੈਟਰਿੰਗ ਸਾਫ਼ ਕਰਨ ਦੀ ਕਰੀਏ ਤਾਂ ਆਪਣੇ ਪਿੰਡਾਂ ਦੇ ਵਿੱਚੋਂ ਲੋਕ ਬੜੀ ਆਸ਼ਾ ਦੇ ਨਾਲ, ਬੜੇ ਜਿਹੜੀ ਕਹਿ ਲਓ ਖੁਸ਼ੀ ਦੇ ਨਾਲ ਉਹ ਸੇਵਾ ਨਿਭਾਉਂਦੇ ਆ। ਤੇ ਜੇਕਰ ਇਹ ਸਜ਼ਾ ਕਹਿੰਦੇ ਆ ਤੇ ਕੱਲ੍ਹ ਨੂੰ ਫਿਰ ਬਾਈ ਜੀ ਇਹ ਤਾਂ ਸਜ਼ਾ ਹੀ ਸਮਝਿਆ ਕਰੂਗਾ ਜਿਹੜਾ ਸੇਵਾ ਕਰਨ ਜਾਇਆ ਕਰੂਗਾ। ਜੇਕਰ ਇਹਨਾਂ ਨੂੰ ਸਜ਼ਾ ਲਾਉਣੀ ਆ ਤਾਂ ਇਹ ਅਰਬਾਂ ਰੁਪਈਆਂ ਦੇ ਮਾਲਕ ਹੋਏ ਆ ਸਾਰੇ ਮੰਤਰੀ, ਇਹਨਾਂ ਸਾਰਿਆਂ ਤੋਂ 50-50 ਕਰੋੜ ਰੁਪਈਆ ਲੈ ਕੇ ਸਿੱਖਾਂ ਦੇ ਬੱਚਿਆਂ ਵਾਸਤੇ ਸਕੂਲ ਖੋਲ੍ਹੋ। ਜੇਕਰ ਇਹਨਾਂ ਤੋਂ ਸਕੂਲ ਨਹੀਂ ਖੋਲ੍ਹਣੇ, ਸਿੱਖਾਂ ਦੇ ਬੱਚੇ ਬੜੇ, ਸਿੱਖਾਂ ਦੇ ਬੱਚੇ, ਸਿੱਖਾਂ ਦੇ ਪਰਿਵਾਰ ਇਸ ਟਾਈਮ ਬਿਨਾਂ ਇਲਾਜ ਤੋਂ ਹਸਪੀਟਲਾਂ 'ਚ ਪਏ ਆ, ਉਹਨਾਂ ਦੀ ਸੇਵਾ ਕਰੀਏ।
ਇਹ ਸੇਵਾ ਤਾਂ ਸਹੀ ਮਾਇਨੇ ਉਹਨਾਂ ਦੀ ਕਰਨ ਇਹ। ਤਾਂ ਮੈਂ ਮਾਫੀ ਚਾਹੁੰਦਾ ਜੇਕਰ ਮੇਰੀਆਂ ਗੱਲਾਂ ਗਲਤ ਲੱਗਣ। ਬਾਈ ਜੀ, ਸੁਮੇਧ ਸੈਣੀ ਨੂੰ ਚੰਗੀ ਤਰ੍ਹਾਂ ਜਾਣਦੇ ਹੋਣਗੇ ਜਿਹੜੇ, ਉਹ ਇਹ ਗੱਲ ਨੂੰ ਸਮਝਣਗੇ ਕਿ ਵੀ ਇਹ ਗੱਲ ਕੀ ਸੀ ਤੇ ਕੀ ਹੋਈ ਆ। ਇਹ ਤਾਂ ਕੰਮ ਹੀ ਵਧੀਆ। ਹੁਣ ਇਸ ਟਾਈਮ ਮੈਂ ਤਾਂ ਇੱਕ ਬੇਨਤੀ ਕਰਦਾ ਅਕਾਲ ਤਖਤ ਸਾਹਿਬ, ਅਕਾਲ ਤਖਤ ਦੇ ਜਿਹੜੇ ਮੋਢੀ ਸਾਹਿਬਾਨ ਆ, ਉਹਨਾਂ ਦੇ ਪ੍ਰਧਾਨਾਂ ਨੂੰ ਬੇਨਤੀ ਕਰਦਾ, ਜਥੇਦਾਰ ਨੂੰ ਬੇਨਤੀ ਕਰਦਾ ਕਿ ਅਕਾਲ ਤਖਤ ਸਾਹਿਬ ਜੀ, ਜਥੇਦਾਰ ਜੀ ਨੂੰ ਬੇਨਤੀ ਹੱਥ ਜੋੜ ਕੇ ਕਿ ਇਸ ਟਾਈਮ 117 MLA, 13 MP, ਰਾਜ ਸਭਾ ਮੈਂਬਰ, ਇਹ ਸਾਰੇ ਇਸ ਟਾਈਮ ਸਜ਼ਾ ਦੇ ਭਾਗੀ ਆ ਕਿ ਕਾਲਾ ਜਿਹੜਾ ਉਹ ਜ਼ਹਿਰੀਲਾ ਪਾਣੀ ਦੇ ਨਾਲ ਕਿੰਨੀਆਂ ਮੌਤਾਂ ਵੀ ਹੋ ਰਹੀਆਂ, ਕਿੰਨੀਆਂ ਬਿਮਾਰੀਆਂ ਲੱਗ ਰਹੀਆਂ। ਹੁਣ ਸਾਡਾ ਤਾਂ ਨਾ ਕਿਸੇ ਪ੍ਰਸ਼ਾਸਨ ਤੇ ਯਕੀਨ ਰਿਹਾ, ਸਾਡਾ ਵਿਸ਼ਵਾਸ ਤਾਂ ਹਮੇਸ਼ਾ ਤੁਹਾਡੇ ਤੇ ਰਹੂਗਾ। ਸਹੀ ਮਾਇਨੇ ਤੇ ਇਹਨਾਂ ਨੂੰ ਵੀ ਸੱਦੋ ਭਾਈ ਵੀ ਤੁਸੀਂ ਬਿਜ਼ਨਸਮੈਨਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ, ਕਿਹੜੀ ਗੱਲੋਂ ਨਹੀਂ ਬੋਲਦੇ? ਕਿਉਂਕਿ ਇਹ ਵੀ ਪੰਜਾਬ ਦਾ ਘਾਣ ਹੋ ਰਿਹਾ। ਤੇ ਜੇਕਰ ਇਹਨਾਂ ਗੱਲਾਂ ਦੇ ਵਿੱਚ ਮੇਰੀ ਕੋਈ ਗਲਤੀ ਆ ਤੇ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਜਿਹੜੇ ਲੋਕ ਕਹਿ ਰਹੇ ਆ ਜੀ ਤੁਸੀਂ ਉਂਗਲਾਂ ਨਾ ਚੱਕੋ, ਬਾਈ ਜੀ ਉਹਨਾਂ ਦੀਆਂ ਉਂਗਲਾਂ ਨੂੰ ਸਮਝੋ ਕਿ ਉਹ ਉਂਗਲਾਂ ਕਿਉਂ ਚੱਕ ਰਹੇ ਆ। ਇੱਥੇ ਧੱਕੇਸ਼ਾਹੀਆਂ ਹੋ ਕੇ ਕਈਆਂ ਦੀਆਂ ਜਿਵੇਂ ਕਹਿ ਲਓ ਕੀ ਕੁਛ ਹੋ ਗਿਆ, ਤੇ ਉਹ ਉਹਨਾਂ ਦੇ ਸਾਹਮਣੇ ਬੰਦੇ ਬੈਠਣਗੇ, ਬੜੇ ਆਰਾਮ ਦੇ ਨਾਲ ਬੈਠਣਗੇ। ਬਾਈ, ਬੰਦਿਆਂ ਨੂੰ ਦੁੱਖ ਆਊਗਾ। ਇੱਕ ਗੋਲੀ ਚਲਾਈ ਦੀ ਕੀ ਧਾਰਾ ਹੁੰਦੀ ਆ, ਗੋਲੀ ਦਾ ਕਤਲ ਚਲਾਈ ਦਾ ਕੀ ਧਾਰਾ, ਤੇ ਤਾਂ ਭਾਈ ਸਾਹਿਬ ਤੁਸੀਂ ਆਪ ਵੇਖੋ ਵੀ ਇਹ ਤਾਂ ਫਿਰ ਹੁਣ ਤੁਸੀਂ ਆਪ ਹੀ ਕਹਿੰਦੇ ਆ, ਲੋਕ ਤਾਂ ਗੱਲਾਂ ਕਰਨਗੇ। ਸਜ਼ਾ ਇਹਨਾਂ ਦੀ ਇਹੀ ਬਣਦੀ ਆ। ਕਰੋੜਾਂ ਰੁਪਈਏ ਇਹਨਾਂ ਤੋਂ ਲੈ ਕੇ, ਅਰਬਾਂ ਦੇ ਮਾਲਕ ਆ, ਕਰੋੜਾਂ ਰੁਪਈਏ ਇਹਨਾਂ ਤੋਂ ਲੈ ਕੇ ਸਕੂਲਾਂ ਤੇ ਪੈਸਾ ਲਾਇਆ ਜਾਵੇ, ਹਸਪੀਟਲਾਂ ਤੇ ਪੈਸਾ ਲਾਇਆ ਜਾਵੇ। ਔਰ ਜੇਕਰ ਇਹਨਾਂ ਚੀਜ਼ਾਂ ਤੇ ਨਹੀਂ ਪੈਸਾ ਲਾਉਣਾ, ਸਿੱਖਾਂ ਦੇ ਬੱਚਿਆਂ ਦੀ ਇਹੋ ਜਿਹੀ ਪੜ੍ਹਾਈ ਕਰਾਓ ਤਾਂ ਕਿ ਉਹ ਜੱਜ ਬਣਨ, IPS ਬਣਨ, DC ਲੱਗਣ, DSP ਲੱਗਣ, SSP ਲੱਗਣ, ਵਕੀਲ ਬਣਨ, ਜੱਜ ਲੱਗਣ, ਔਰ ਉਹਨਾਂ ਦੀ ਪੜ੍ਹਾਈ ਕਰਾਓ ਇਹਨਾਂ ਦੇ ਪੈਸਿਆਂ ਤੋਂ, ਤਾਂ ਕਿ ਯਾਦ ਰਹਿ ਸਕੇ ਵੀ ਸਜ਼ਾ ਮਿਲੀ ਸੀ। ਤੇ ਬਾਕੀ ਭਰਾਵੋ, ਸਾਡੇ ਵਰਗਿਆਂ ਦੀਆਂ ਜਿਹੜੀਆਂ ਗੱਲਾਂ, ਇਹ ਤਾਂ ਸ਼ੋਰ 'ਚ ਢੋਲ ਹੁੰਦਾ, ਕੋਈ ਕੋਈ ਸੁਣਦਾ, ਤੇ ਜਿਹੜਾ ਸੁਣ ਲੈਂਦਾ ਉਹਨੂੰ ਪਤਾ ਹੁੰਦਾ ਵੀ ਕੀ ਗੱਲ ਆ, ਕੀ ਬਾਤ ਆ। ਕਿਉਂਕਿ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਤਗੜੇ ਲੋਕ ਆ, ਉਹਨਾਂ ਦੀ ਮਜ਼ਾਕੀਆ ਗੱਲ ਨੂੰ ਸੀਰੀਅਸ ਲਿਆ ਜਾਂਦਾ, ਤੇ ਜਿਹੜੇ ਇੱਥੇ ਗਰੀਬ ਲੋਕ ਹੁੰਦੇ ਆ, ਜਿਨ੍ਹਾਂ ਦੀ ਕੋਈ, ਪੰਜਾਬੀ 'ਚ ਇਹ ਸੁਣ ਲਓ ਵੀ ਜਿਨ੍ਹਾਂ ਕੋਲ ਦੌਲਤ ਸ਼ੌਲਤ ਨਹੀਂ ਹੁੰਦੀ, ਜਾਂ ਜਿਨ੍ਹਾਂ ਦਾ ਰਾਜਨੀਤਿਕ ਪਾਵਰ ਜਿਨ੍ਹਾਂ ਕੋਲ ਨਹੀਂ ਹੁੰਦੀ, ਉਹਨਾਂ ਦੀਆਂ ਸੀਰੀਅਸ ਗੱਲਾਂ ਨੂੰ ਵੀ ਮਜ਼ਾਕ 'ਚ ਲਿਆ ਜਾਂਦਾ। ਬਾਕੀ ਤੁਸੀਂ ਆਪ ਸਮਝਦਾਰ ਆ। ਤੇ ਜੇਕਰ ਭਾਈ ਮੈਂ ਵਾਰ-ਵਾਰ ਕਹਿਣਾ, ਗੱਲ ਕੋਈ ਗਲਤ ਹੋ ਗਈ ਆ, ਉਹਦੇ ਵਾਸਤੇ ਮਾਫੀ ਚਾਹੁੰਦਾ, ਪਰ ਗੱਲ ਬਿਲਕੁਲ ਸੱਚੀ ਆ। ਸਜ਼ਾ ਇਹ ਤਾਂ ਬਹੁਤ ਥੋੜ੍ਹੀ ਆ ਇਹਨਾਂ ਵਾਸਤੇ, ਤੇ ਇਹਨਾਂ ਤੋਂ ਪੈਸਾ ਲੈ ਕੇ ਸਿੱਖਾਂ ਦੇ ਬੱਚਿਆਂ ਨੂੰ ਸਟੱਡੀ ਕਰਾਈ ਜਾਵੇ, ਕਿਉਂਕਿ ਜਿੰਨਾ ਸਿੱਖਾਂ ਦੇ ਬੱਚਿਆਂ ਦਾ ਇਹਨਾਂ ਦੀ ਸਰਕਾਰ 'ਚ ਘਾਣ ਹੋਇਆ, ਹੁਣ ਓਨੇ ਬੱਚਿਆਂ ਨੂੰ ਆਪਾਂ ਅੱਗੇ ਲੈ ਕੇ ਵਧ ਸਕੀਏ। ਬਾਕੀ ਮੈਨੂੰ ਨਹੀਂ ਲੱਗਦਾ ਵੀ ਇਹ ਸਾਡੀਆਂ ਗੱਲਾਂ ਨੂੰ ਕੋਈ ਸੀਰੀਅਸ ਲਊਗਾ, ਪਰ ਜਿਹੜੇ ਸੀਰੀਅਸ ਲੈਣਗੇ, ਯਾਦ ਰੱਖੋ, ਉਹ ਆਉਣ ਵਾਲੇ ਸਮੇਂ 'ਚ ਦੱਸਣਗੇ ਕਿ ਗੱਲ ਬਿਲਕੁਲ ਸਹੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।